ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਇੱਕ ਗਲਾਸ ਗਰਮ ਪਾਣੀ ਵਿੱਚ ਐਲੋਵੇਰਾ ਜੈਲ ਮਿਲਾ ਕੇ ਭਾਫ਼ ਨਾਲ ਚਿਹਰੇ ਦੇ ਦਾਗ ਧੱਬੇ ਠੀਕ ਹੋ ਜਾਂਦੇ ਹਨ। ਨੰਬਰ ਦੋ, ਜੇਕਰ ਤੁਸੀਂ ਰੋਜ਼ਾਨਾ ਇੱਕ ਵਿਟਾਮਿਨ ਈ ਦਾ ਕੈਪਸੂਲ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਵੇਗੀ ਤੇ ਨਾਲ ਹੀ ਵਾਲਾਂ ਤੇ ਵੀ ਕਾਫੀ ਲਾਭਕਾਰੀ ਹੋਵੇਗਾ। ਨੰਬਰ ਤਿੰਨ, ਆਟੇ ਵਿੱਚ ਦੁੱਧ ਮਿਲਾ ਕੇ ਚਿਹਰੇ ਉੱਪਰ ਰਗੜਨ ਨਾਲ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਚਾਰ, ਪਿਆਜ਼ ਦੇ ਸਿਰਕੇ ਨੂੰ ਸੈਲਫ ਉੱਪਰ ਰਗੜਨ ਨਾਲ ਸੈਲਫ ਬਿਲਕੁਲ ਸਾਫ਼ ਹੋ ਜਾਂਦੀ ਹੈ। ਇਸ ਦੀ ਮਦਦ ਨਾਲ ਸੈਲਫ ਉੱਪਰ ਚਿਕਨਾਈ ਬਿਲਕੁਲ ਵੀ ਨਹੀਂ ਰਹਿੰਦੀ। ਨੰਬਰ ਪੰਜ, ਅਦਰਕ ਦੇ ਇੱਕ ਟੁਕੜੇ ਉੱਪਰ ਸੇਂਧਾ ਨਮਕ ਲਗਾ ਕੇ ਹੌਲੀ-ਹੌਲੀ ਚੂਸਣ ਨਾਲ ਤੁਹਾਡੀ ਬੈਠੀ ਹੋਈ ਆਵਾਜ਼ ਖੁੱਲ੍ਹ ਕੇ ਆਉਣ ਲੱਗ ਜਾਂਦੀ ਹੈ। ਨੰਬਰ ਛੇ, ਜੇਕਰ ਤੁਸੀਂ ਕੌਫੀ ਵਿੱਚ ਘਿਓ ਪਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਲੰਬੇ ਸਮੇਂ ਤੱਕ ਊਰਜਾ ਨਾਲ ਭਰੇ ਰਹਿ ਸਕਦੇ ਹੋ। ਇਸ ਦੀ ਮਦਦ ਨਾਲ ਤੁਸੀਂ ਹਰ ਕੰਮ ਨੂੰ ਪੂਰੀ ਐਨਰਜੀ ਨਾਲ ਕਰ ਸਕਦੇ ਹੋ। ਨੰਬਰ ਸੱਤ, ਜੇਕਰ ਤੁਹਾਡਾ ਸਿਰ ਦਰਦ ਠੀਕ ਨਹੀਂ ਹੋ ਰਿਹਾ ਹੈ ਤਾਂ ਤੁਸੀਂ ਦੇਸੀ ਘਿਓ ਘਿਓ ਦੀ ਮੱਥੇ ਉੱਪਰ ਮਾਲਿਸ਼ ਕਰੋ, ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ ਅੱਠ, ਔਰਤਾਂ ਦੇ ਵਿੱਚ ਅਕਸਰ ਹਾਈ
ਆਇਰਨ ਦੀ ਕਮੀ ਹੋ ਜਾਂਦੀ ਹੈ। ਜੇਕਰ ਉਹ ਰੋਜ਼ਾਨਾ ਆਪਣੀ ਡਾਈਟ ਵਿੱਚ ਥੋੜ੍ਹਾ ਜਿਹਾ ਨਾਰੀਅਲ ਸ਼ਾਮਲ ਕਰ ਲੈਣ ਤਾਂ ਉਹਨਾਂ ਵਿੱਚ ਕਦੇ ਵੀ ਆਇਰਨ ਦੀ ਕਮੀ ਨਹੀਂ ਹੋਵੇਗੀ ਅਤੇ ਨਾਲ ਹੀ ਡਾਈਟਰੀ ਫਾਈਬਰ ਵੀ ਭਰਪੂਰ ਹੀ ਰਹੇਗਾ। ਨੰਬਰ ਨੌ, ਮੂਲੀ ਦੇ ਦੋ ਚਮਚੇ ਰਸ ਵਿੱਚ ਚਾਰ ਦਾਣੇ ਕਾਲੀ ਮਿਰਚ ਦੇ ਪੀਸ ਕੇ ਮਿਲਾ ਲਓ, ਫਿਰ ਇਸ ਵਿੱਚ ਇੱਕ ਚੁਟਕੀ ਨਮਕ ਮਿਲਾ ਕੇ ਇਸ ਦਾ ਸੇਵਨ ਕਰੋ, ਪੇਟ ਦਰਦ ਬਿਲਕੁਲ ਠੀਕ ਹੋ ਜਾਵੇਗਾ। ਨੰਬਰ ਦਸ, ਖਾਲੀ ਪੇਟ ਜੇਕਰ ਤੁਸੀਂ ਸੰਤਰੇ ਦਾ ਜੂਸ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਹੀ ਜ਼ਿਆਦਾ ਗਲੋ ਆਉਣ ਲੱਗ ਜਾਂਦਾ ਹੈ, ਨਾਲ ਹੀ ਸਰੀਰ ਜਵਾਨ ਦੇ ਨਾਲ ਨਾਲ ਸਿਹਤਮੰਦ ਹੋ ਰਹਿੰਦਾ ਹੈ। ਨੰਬਰ ਗਿਆਰਾਂ, ਜੇਕਰ ਘਰ ਵਿੱਚ ਬਹੁਤ ਹੀ ਜ਼ਿਆਦਾ ਕੀੜੇ ਆ ਰਹੇ ਹਨ ਤਾਂ ਕੀੜੇ ਆਉਣ ਵਾਲੀ ਜਗ੍ਹਾ 'ਤੇ ਥੋੜ੍ਹਾ ਜਿਹਾ ਕੱਪੜੇ ਧੋਣ ਵਾਲਾ ਸਾਬਣ ਲਗਾ ਦਿਓ, ਕੀੜੇ ਘਰ ਤੋਂ ਦੂਰ ਹੀ ਚਲੇ ਜਾਣਗੇ। ਨੰਬਰ ਬਾਰਾਂ, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਬਰੋਕਲੀ ਦਾ ਸੇਵਨ ਕਰਦੇ ਹੋ ਤਾਂ ਇਸ ਦੇ ਸੇਵਨ ਨਾਲ ਸਰੀਰ ਵਿੱਚ ਚੰਗੀ ਤਰ੍ਹਾਂ ਫਾਈਬਰ ਅਤੇ ਵਿਟਾਮਿਨ ਮਿਲਦਾ ਹੈ। ਨੰਬਰ ਤੇਰ੍ਹਾਂ, ਪਿਆਜ਼ ਦੇ ਰਸ ਨੂੰ ਨਾਰੀਅਲ ਦੇ ਤੇਲ ਵਿੱਚ ਮਿਕਸ ਕਰਕੇ ਵਾਲ ਧੋਣ ਤੋਂ ਇੱਕ ਘੰਟਾ ਪਹਿਲਾਂ ਲਗਾ ਲਓ। ਅਜਿਹਾ ਕਰਨ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ ਅਤੇ ਵਾਲ ਲੰਬੇ ਅਤੇ ਸੰਘਣੇ ਤੇ ਮੁਲਾਇਮ ਹੋ ਜਾਂਦੇ ਹਨ। ਨੰਬਰ ਚੌਦਾਂ।
ਜਦੋਂ ਮਨ ਉਦਾਸ ਹੁੰਦਾ ਹੈ ਤਾਂ ਜ਼ਿੰਦਗੀ ਇੱਕ ਬੋਝ ਵਰਗੀ ਮਹਿਸੂਸ ਹੋਣ ਲੱਗ ਜਾਂਦੀ ਹੈ। ਨੰਬਰ ਪੰਦਰਾਂ, ਕੰਨ ਵਿੱਚ ਥੋੜ੍ਹੀ ਦੇਰ ਲਈ ਉਂਗਲ ਪਾ ਕੇ ਰੱਖਣ ਨਾਲ ਦਿਮਾਗ ਤਰੋ-ਤਾਜ਼ਾ ਹੋ ਜਾਂਦਾ ਹੈ, ਅਜ਼ਮਾ ਕੇ ਦੇਖੋ। ਨੰਬਰ ਸੋਲਾਂ, ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਖਣ ਦੀ ਕਰਦੇ ਹਾਂ, ਜੇਕਰ ਉਨੀ ਹੀ ਕੋਸ਼ਿਸ਼ ਚੰਗੇ ਬਣਨ ਦੀ ਕਰੀਏ ਤਾਂ ਜ਼ਿੰਦਗੀ ਸੰਵਰ ਜਾਵੇਗੀ। ਨੰਬਰ ਸਤਾਰਾਂ, ਜੇਕਰ ਤੁਸੀਂ ਆਪਣੇ ਚਿਹਰੇ ਦਾ ਰੰਗ ਸਾਫ਼ ਅਤੇ ਗੋਰਾ ਕਰਨਾ ਚਾਹੁੰਦੇ ਹੋ ਤਾਂ ਦੁੱਧ ਵਿੱਚ ਦੁੱਧ ਦੀ ਮਲਾਈ ਨੂੰ ਲੈ ਕੇ ਚਿਹਰੇ ਉੱਪਰ ਲਗਾ ਲਓ। ਨੰਬਰ ਅਠਾਰਾਂ, ਜਦੋਂ ਅਕਲ 'ਤੇ ਪਰਦਾ ਪੈਂਦਾ ਹੈ ਤਾਂ ਸਭ ਤੋਂ ਪਹਿਲਾਂ ਸਮਝਾਉਣ ਵਾਲਾ ਹੀ ਬੁਰਾ ਲੱਗਦਾ ਹੈ। ਨੰਬਰ ਉੱਨੀ, ਔਰਤਾਂ ਪ੍ਰੈਗਨੈਂਸੀ ਦੇ ਦੌਰਾਨ ਕਿੰਨੂ ਦਾ ਸੇਵਨ ਜ਼ਰੂਰ ਕਰਨ, ਇਸ ਨਾਲ ਬੱਚੇ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਵੀਹ, ਲੋਕਾਂ ਦੀਆਂ ਗੱਲਾਂ ਨੂੰ ਕਦੇ ਵੀ ਦਿਲ 'ਤੇ ਨਹੀਂ ਲੈਣਾ ਚਾਹੀਦਾ ਤੇ ਕਈ ਲੋਕ ਤਾਂ ਅਮਰੂਦ ਖਰੀਦਣ ਦੇ ਸਮੇਂ ਪੁੱਛਦੇ ਨੇ ਕਿ ਇਹ ਮਿੱਠਾ ਹੈ ਨਾ, ਬਾਅਦ ਵਿੱਚ ਉਸੇ ਹੀ ਅਮਰੂਦ ਉੱਪਰ ਨਮਕ ਲਗਾ ਕੇ ਖਾਂਦੇ ਨੇ। ਨੰਬਰ ਇੱਕੀ, ਜੋ ਔਰਤਾਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਦੀ ਦਾਲ ਦਾ ਇਸਤੇਮਾਲ ਕਰਦੀਆਂ ਹਨ, ਉਹਨਾਂ ਨੂੰ ਕਦੇ ਵੀ ਕਦੇ ਵੀ ਹੱਡੀਆਂ ਨਹੀਂ ਸੋਰੀ ਫੋੜੀਆਂ ਨਹੀਂ ਹੁੰਦੀਆਂ। ਨੰਬਰ ਬਾਈ, ਚੰਗਾ ਵਿਵਹਾਰ ਉਹ ਕੀਮਤੀ ਚੀਜ਼ ਨੂੰ ਵੀ ਦਵਾ ਦਿੰਦਾ ਹੈ ਜਿਸ ਨੂੰ ਪੈਸਿਆਂ ਨਾਲ ਨਹੀਂ ਖਰੀਦਿਆ ਜਾ ਸਕਦਾ। ਨੰਬਰ ਤੇਈ, ਜੋ ਔਰਤਾਂ ਹਮੇਸ਼ਾ ਬੈਠ ਕੇ ਝਾੜੂ ਪੋਚਾ ਲਗਾਉਂਦੀਆਂ ਹਨ, ਉਹ ਕਮਰ ਦਰਦ ਦੀ ਬਿਮਾਰੀ ਤੋਂ ਬਚੀਆਂ ਰਹਿੰਦੀਆਂ ਹਨ। ਨੰਬਰ ਚੌਵੀ, ਸਮੱਸਿਆ ਉਨੀਆਂ ਵੱਡੀਆਂ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ। ਕਦੇ ਸੁਣਿਆ ਕਿ ਹਨੇਰੇ ਨੇ ਸਵੇਰ ਨਾ ਹੋਣ ਦਿੱਤੀ ਹੋਵੇ? ਨੰਬਰ ਪੱਚੀ, ਦੰਦਾਂ ਵਿੱਚ ਦਰਦ ਹੋਣ 'ਤੇ ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਿੰਗ ਮਿਲਾ ਕੇ ਕੁਰਲਾ ਕਰਨ ਨਾਲ ਦਰਦ ਠੀਕ ਹੋ ਜਾਂਦਾ ਹੈ। ਨੰਬਰ ਛੱਬੀ, ਪੈਸਾ ਕੇਵਲ ਖੁਸ਼ੀ ਦਾ ਸਾਧਨ ਹੈ, ਪੈਸਾ ਹੋਣ ਨਾਲ ਕੋਈ ਖੁਸ਼ ਹੋਵੇ ਇਹ ਜ਼ਰੂਰੀ ਨਹੀਂ ਹੈ। ਨੰਬਰ ਸਤਾਈ, ਪੱਕੇ ਹੋਏ ਅਨਾਰ ਦਾ ਰਸ ਗਰਮ ਕਰਕੇ ਬੱਚਿਆਂ ਨੂੰ ਪਿਲਾਉਣ ਨਾਲ ਬੱਚਿਆਂ ਦੀ ਉਲਟੀ ਜਲਦੀ ਹੀ ਰੁਕ ਜਾਂਦੀ ਹੈ। ਨੰਬਰ ਅਠਾਈ, ਮਹੱਤਵ ਇਨਸਾਨ ਦਾ ਨਹੀਂ, ਉਸਦੇ ਸੁਭਾਅ ਦਾ ਹੁੰਦਾ ਹੈ। ਕੋਈ ਇੱਕ ਪਲ ਵਿੱਚ ਦਿਲ ਜਿੱਤ ਲੈਂਦਾ ਹੈ ਤੇ ਕੋਈ ਸਾਰੀ ਉਮਰ ਇਕੱਠਿਆਂ ਰਹਿ ਕੇ ਵੀ ਨਹੀਂ ਜਿੱਤ ਪਾਉਂਦਾ। ਨੰਬਰ ਉਨੱਤੀ, ਪੱਥਰੀ ਤੋਂ ਦੂਰ ਰਹਿਣ ਲਈ ਨਿਯਮਤ ਮਾਤਰਾ ਵਿੱਚ ਤਰਬੂਜ ਦਾ ਸੇਵਨ ਕਰੋ। ਨੰਬਰ ਤੀਹ, ਹਰ ਵਾਰ ਇਨਸਾਨ ਬੁਰਾ ਨਹੀਂ ਹੁੰਦਾ, ਕਈ ਵਾਰ ਉਸਦਾ ਸਮਾਂ ਹੀ ਬੁਰਾ ਹੁੰਦਾ ਹੈ। ਸੋ ਕਿਸੇ ਨੂੰ ਗਲਤ ਸਮਝਣ ਤੋਂ ਪਹਿਲਾਂ ਉਸਦੇ ਹਾਲਾਤਾਂ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਨੰਬਰ ਇਕੱਤੀ, ਅਦਰਕ ਅਤੇ ਨਿੰਬੂ ਦਾ ਰਸ ਪੀਣ ਨਾਲ ਖੂਨ ਸਾਫ਼ ਹੁੰਦਾ ਹੈ। ਇਸ ਨਾਲ ਤਵਚਾ 'ਤੇ ਚਮਕ ਆਉਂਦੀ ਹੈ ਤੇ ਅਤੇ ਇਹ ਚਿਹਰੇ 'ਤੇ ਦਾਗ ਧੱਬੇ ਅਤੇ ਸਕਿਨ ਇਨਫੈਕਸ਼ਨ ਤੋਂ ਵੀ ਬਚਾਉਂਦਾ ਹੈ। ਨੰਬਰ ਬੱਤੀ, ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਜਦੋਂ ਸਾਨੂੰ ਪਰਖਣ ਵਾਲੇ ਨਹੀਂ ਸਗੋਂ ਸਮਝਣ ਵਾਲੇ ਮਿਲ ਜਾਂਦੇ। ਨੰਬਰ ਤੇਤੀ।
ਸਵੇਰ ਦੀ ਧੁੱਪ ਸਰੀਰ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਇਸ ਨਾਲ ਸਰੀਰ ਨੂੰ ਭਰਪੂਰ ਮਾਤਰਾ ਵਿੱਚ ਵਿਟਾਮਿਨ ਡੀ ਮਿਲਦਾ ਹੈ, ਜੋ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ। ਧੁੱਪ ਸੇਕਣ ਨਾਲ ਕਈ ਤਰ੍ਹਾਂ ਦੀਆਂ ਸਕਿਨ ਸਮੱਸਿਆ ਵੀ ਖਤਮ ਹੋ ਜਾਂਦੀਆਂ ਹਨ। ਨੰਬਰ ਚੌਂਤੀ। ਜਦੋਂ ਵੀ ਵੇਲ ਮਿਲੇ ਤਾਂ ਮਨ ਦੀ ਗੱਲ ਕਹਿ ਦਿਆ ਕਰੋ। ਬਹੁਤੇ ਖਾਮੋਸ਼ ਰਿਸ਼ਤੇ ਵੀ ਜ਼ਿਆਦਾ ਦੇਰ ਤੱਕ ਨਹੀਂ ਟਿਕਦੇ। ਨੰਬਰ ਪੈਂਤੀ। ਜੇਕਰ ਤੁਹਾਨੂੰ ਰਾਤ ਦੇ ਸਮੇਂ ਜਲਦੀ ਨੀਂਦ ਆਉਣ ਲੱਗੇ ਤਾਂ ਇੱਕ ਨਜ਼ਰ ਤੇਜ਼ ਹੁੰਦੀ ਇਸ ਨਾਲ ਨਜ਼ਰ ਤੁਹਾਡੀ ਤੇਜ਼ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਛੱਤੀ। ਕੁਝ ਲੋਕ ਆਪਣਾ ਦਰਦ ਅੱਖਾਂ ਤੋਂ ਵਹਾ ਦਿੰਦੇ ਨੇ ਤੇ ਕਿਸੇ ਦੇ ਹਾਸਿਆਂ ਵਿੱਚ ਵੀ ਦਰਦ ਲੁਕਿਆ ਹੁੰਦਾ ਹੈ। ਨੰਬਰ ਸੈਂਤੀ। ਤੁਹਾਡਾ ਸਰੀਰ ਅੱਸੀ ਪਰਸੈਂਟ ਪਾਣੀ ਨਾਲ ਬਣਿਆ ਹੋਇਆ ਹੈ। ਦਿਨ ਵਿੱਚ ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਪੀਓ, ਇਸ ਨਾਲ ਕਬਜ਼ ਦੀ ਬਿਮਾਰੀ ਦੂਰ ਰਹਿੰਦੀ ਹੈ। ਨੰਬਰ ਅਠੱਤੀ। ਇੱਛਾ ਤਾਂ ਨਹੀਂ ਸੀ ਕਿਸੇ ਨਾਲ ਦਿਲ ਲਗਾਉਣ ਦੀ, ਪਰ ਜਦੋਂ ਤਕਦੀਰਾਂ ਵਿੱਚ ਦਰਦ ਲਿਖਿਆ ਹੋਇਆ ਤਾਂ ਪਿਆਰ ਕਿਉਂ ਨਾ ਹੁੰਦਾ। ਨੰਬਰ ਉਨਤਾਲੀ। ਸੌਣ ਤੋਂ ਪਹਿਲਾਂ ਤੀਹ ਮਿੰਟ ਤੱਕ ਤੁਰਨਾ ਤੁਹਾਨੂੰ ਸਟ੍ਰੈਸ ਤੋਂ ਬਚਾਉਂਦਾ ਹੈ। ਨੰਬਰ ਚਾਲੀ। ਹਾਲ ਪੁੱਛਣ ਨਾਲ ਕਿਹੜਾ ਹਾਲ ਠੀਕ ਹੋ ਜਾਂਦਾ ਹੈ, ਬਸ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਇਸ ਭੀੜ ਭਰੀ ਦੁਨੀਆ ਵਿੱਚ ਕੋਈ ਆਪਣਾ ਵੀ ਹੈ। ਨੰਬਰ ਇਕਤਾਲੀ। ਰਾਤ ਦੇ ਸਮੇਂ ਹਲਕਾ ਭੋਜਨ ਕਰਨਾ ਤੁਹਾਨੂੰ ਵਜ਼ਨ ਵਧਣ ਦੀ ਸਮੱਸਿਆ ਤੋਂ ਦੂਰ ਹੀ ਰੱਖਦਾ ਹੈ। ਨੰਬਰ ਬਿਆਲੀ। ਮਨ ਤੇ ਮਕਾਨ ਨੂੰ ਸਮੇਂ-ਸਮੇਂ 'ਤੇ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਵਿੱਚ ਬੇਕਾਰ ਦੀਆਂ ਚੀਜ਼ਾਂ ਤੇ ਮਨ ਵਿੱਚ ਬੇਮਤਲਬ ਦੀਆਂ ਗਲਤ ਫਹਿਮੀਆਂ ਭਰ ਜਾਂਦੀਆਂ ਨੇ। ਨੰਬਰ ਤਰਤਾਲੀ। ਜੇਕਰ ਤੁਹਾਨੂੰ ਲਗਾਤਾਰ ਬੈਠਣ ਵਾਲਾ ਕੰਮ ਕਰਦੇ ਹੋ ਤਾਂ ਇਹ ਤੁਹਾਡੇ ਲਈ ਹਾਨੀਕਾਰਕ ਹੋ ਸਕਦਾ ਹੈ, ਇਸ ਲਈ ਸਮੇਂ-ਸਮੇਂ 'ਤੇ ਉੱਠ ਕੇ ਤੁਰਦੇ ਰਹੋ। ਨੰਬਰ ਚੁਤਾਲੀ। ਸਭ ਕੁਝ ਬਦਲ ਜਾਂਦਾ ਹੈ ਵੱਧਦੀ ਉਮਰ ਦੇ ਨਾਲ। ਪਹਿਲਾਂ ਅਸੀਂ ਜ਼ਿੱਦ ਕਰਦੇ ਰਹਿੰਦੇ ਸੀ ਤੇ ਹੁਣ ਸਮਝਦੇ ਰਹਿੰਦੇ ਹਾਂ। ਨੰਬਰ ਪੰਤਾਲੀ। ਗਰਮ ਖਾਣਾ ਖਾਣ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਕਈ ਗੁਣਾ ਵੱਧ ਜਾਂਦਾ ਹੈ। ਨੰਬਰ ਛਿਆਲੀ। ਮਿਲ ਜਾਂਦਾ ਹੈ ਪਲ ਦੋ ਪਲ ਲਈ ਸਕੂਨ ਬੰਦ ਅੱਖਾਂ ਦੀ ਬੰਦਗੀ ਵਿੱਚ, ਨਹੀਂ ਤਾਂ ਥੋੜ੍ਹੀ ਬਹੁਤੀ ਪਰੇਸ਼ਾਨੀ ਤਾਂ ਹਰ ਇਨਸਾਨ ਆਪਣੀ ਜ਼ਿੰਦਗੀ ਵਿੱਚ ਹੈ। ਨੰਬਰ ਸੰਤਾਲੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਗੁਰਦੇ ਹਮੇਸ਼ਾ ਹੀ ਠੀਕ ਰਹਿਣ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਬਾਥਰੂਮ ਕਰਕੇ ਜ਼ਰੂਰ ਸੋਵੋ। ਨੰਬਰ ਅਠਤਾਲੀ। ਜੋ ਪਵਿੱਤਰ ਹੁੰਦਾ ਹੈ ਉਹ ਸ਼ਾਂਤ ਹੁੰਦਾ ਹੈ ਤੇ ਜੋ ਅਪਵਿੱਤਰ ਹੁੰਦਾ ਹੈ ਉਹ ਸ਼ੁੱਧ ਸਾਬਤ ਕਰਨ ਲਈ ਰੌਲਾ ਪਾਉਂਦਾ ਹੈ। ਨੰਬਰ ਉਣੰਜਾ। ਖਾਣਾ ਖਾਣ ਤੋਂ ਬਾਅਦ ਵੱਡੀ ਇਲਾਇਚੀ ਨੂੰ ਚਬਾ ਕੇ ਖਾ ਲਓ, ਇਸ ਨਾਲ ਤਰ੍ਹਾਂ ਕਰਨ ਨਾਲ ਤੁਹਾਡਾ ਖਾਣਾ ਜਲਦੀ ਹੀ ਹਜ਼ਮ ਹੋ ਜਾਂਦਾ ਹੈ। ਨੰਬਰ ਪੰਜਾਹ। ਸੰਬੰਧਾਂ ਦੇ ਪੰਜ ਕਦਮ ਹੁੰਦੇ ਨੇ: ਦੇਖਣਾ, ਪਸੰਦ ਕਰਨਾ, ਚਾਹੁਣਾ ਤੇ ਪਾ ਲੈਣਾ। ਇਹ ਚਾਰ ਕਦਮ ਬਹੁਤ ਹੀ ਸੌਖੇ ਨੇ ਕਦਮ ਨੇ ਤਾਂ।
ਸਭ ਤੋਂ ਔਖਾ ਪੰਜਵਾਂ ਕਦਮ ਹੈ, ਉਹ ਹੈ ਨਿਭਾਉਣਾ। ਨੰਬਰ ਇਕਵੰਜਾ, ਮੱਖਣ ਨੂੰ ਗਰਮ ਕਰਕੇ ਖਾਣ ਨਾਲ ਪੇਟ ਦੀ ਚਬਰ ਚਰਬੀ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਨੰਬਰ ਬਵੰਜਾ, ਅੱਜ ਦੀ ਹਕੀਕਤ ਇਹੀ ਹੈ ਕਿ ਤੁਸੀਂ ਸੁਣ ਲਿਆ ਤਾਂ ਸੁਲਝੇ ਹੋਏ ਹੋ ਤੇ ਕਿਤੇ ਸੁਣਾ ਦਿੱਤਾ ਤਾਂ ਸਮਝੋ ਤੁਸੀਂ ਉਲਝ ਗਏ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਸਾਰਿਆਂ ਦਾ।